ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਫੌਜ ਦਾ ਸਿਪਾਹੀ ਹੌਲੀ ਹੌਲੀ ਰੈਂਕ ਲੈ ਕੇ ਫੌਜ ਦੇ ਵਿੱਚ ਜਦੋਂ ਸੂਬੇਦਾਰ ਬਣ ਜਾਂਦਾ ਹੈ, ਫਿਰ ਉਹ ਘਰ ਵਾਲੀ ਨੂੰ ਫੋਨ ਕਰਦਾ ਹੈ ਵੀ ਮੈਂ ਸੂਬੇਦਾਰ ਬਣ ਗਿਆ ਤੇ ਹੁਣ ਸੀਨੀਅਰ ਜੇਸੀਓ ਲੱਗਿਆ। ਤੇ ਘਰ ਵਾਲੀ ਜਿਹੜੀ ਕਿਸੇ ਟਾਈਮ ਉਹਦੇ ਨਾਲ ਕੁਆਟਰ 'ਚ ਰਹਿ ਕੇ ਆਈ ਹੁੰਦੀ ਹੈ, ਉਹ ਮਜ਼ਾਕ ਕਰਦੀ ਹੈ, ਕਿ ਉਹਨੂੰ ਪਤਾ ਹੁੰਦਾ ਫੌਜ ਬਾਰੇ, ਤੇ ਕੀ ਕਹਿੰਦੀ ਹੈ, ਗੀਤ ਰਾਹੀਂ ਦੱਸਦੇ ਹਾਂ। ਹਾਏ ਐਡੀ ਕੀ ਸੀ ਸੀਓ ਸਾਹਿਬ ਨਾਲ ਯਾਰੀ ਵੇ ਚੰਨਾ, ਤੂੰ ਅਣਫਿੱਟ ਜਿਹਾ ਕਿਵੇਂ ਲਾ ਗਿਆ ਸੂਬੇਦਾਰੀ ਵੇ ਚੰਨਾ। ਹਾਏ ਐਡੀ ਕੀ ਸੀ ਸੀਓ ਸਾਹਿਬ ਨਾਲ ਯਾਰੀ ਵੇ ਚੰਨਾ, ਤੂੰ ਅਣਫਿੱਟ ਜਿਹਾ ਕਿਵੇਂ ਲਾ ਗਿਆ ਸੂਬੇਦਾਰੀ ਵੇ ਚੰਨਾ। ਬੜਾ ਰਹਿੰਦਾ ਸਿੱਕ ਰਿਪੋਰਟ ਸੀ, ਬੜਾ ਰਹਿੰਦਾ ਸਿੱਕ ਰਿਪੋਰਟ ਸੀ ਤੇਰੀਆਂ ਖਬਰਾਂ ਰੋਜ਼ ਦੀਆਂ। ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਹਾਏ ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਬੀਪੀਟੀ ਸੀ ਫੇਲ, ਤੂੰ ਪੀਟੀ ਤੋਂ ਸੀ ਡਰਦਾ ਵੇ। ਹਾਏ ਬੀਪੀਟੀ ਸੀ ਫੇਲ, ਤੂੰ ਪੀਟੀ ਤੋਂ ਸੀ ਡਰਦਾ ਵੇ। ਨਾ ਟੱਪਦਾ ਸੀ ਕਦੇ ਖੱਡਾ ਤੇ ਨਾ ਰੋਪ ਸੀ ਚੜ੍ਹਦਾ ਵੇ। ਨਾ ਟੱਪਦਾ ਸੀ ਕਦੇ ਖੱਡਾ ਤੇ ਨਾ ਰੋਪ ਸੀ ਚੜ੍ਹਦਾ ਵੇ। ਹਰ ਵੇਲੇ ਰਹਿੰਦੀਆਂ ਅੱਖਾਂ ਸੀ ਤੇਰਾ ਫੰਡ ਵੇ ਖੋਜਦੀਆਂ। ਹਰ ਵੇਲੇ ਰਹਿੰਦੀਆਂ ਅੱਖਾਂ ਸੀ ਬਸ ਫੰਡ ਵੇ ਖੋਜਦੀਆਂ। ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਹਾਏ ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਮੈਨੂੰ ਲੱਗਦਾ ਜਿੰਦਰਾ ਕੀਤੀ ਹੋਊ ਕਿਤੇ ਸੇਵਾਦਾਰੀ ਵੇ। ਮੈਨੂੰ ਲੱਗਦਾ ਜਿੰਦਰਾ ਕੀਤੀ ਹੋਊ ਕਿਤੇ ਸੇਵਾਦਾਰੀ ਵੇ। ਜਾਂ ਹੋਊ ਸਿਪਾਹੀਆਂ ਦੀ ਤੂੰ ਰੱਜ ਕੇ ਚੁਗਲੀ ਮਾਰੀ ਵੇ। ਜਾਂ ਹੋਊ ਸਿਪਾਹੀਆਂ ਦੀ ਤੂੰ ਰੱਜ ਕੇ ਚੁਗਲੀ ਮਾਰੀ ਵੇ। ਹੁਣ ਲੈਨਾ ਅੱਠ ਬੋਤਲਾਂ, ਹੁਣ ਲੈਨਾ ਅੱਠ ਬੋਤਲਾਂ ਵੇ ਕਟਵਾ ਕੇ ਨੋਜ਼ ਦੀਆਂ। ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਤੂੰ ਕਿਵੇਂ ਕਲਾਸਾਂ ਕਰ ਗਿਆ ਵੇ ਮੈਨੂੰ ਦੱਸ ਦੇ ਫੌਜ ਦੀਆਂ। ਅੱਗੋਂ ਦੋਸਤੋ ਫੌਜੀ ਜਵਾਬ ਦਿੰਦਾ ਹੈ, ਕਿਉਂਕਿ ਹੁਣ ਉਹ ਸੀਨੀਅਰ ਜੇਸੀਓ ਬਣ ਗਿਆ, ਤੇ ਕੀ ਕਹਿੰਦਾ ਹੈ? ਕੰਨ ਲਾ ਕੇ ਆਰਡਰ ਸੁਣ ਲੈ, ਨਹੀਂਓਂ ਬਹੁਤਾ ਬੋਲੀਦਾ। ਨੀ ਕੰਨ ਲਾ ਕੇ ਆਰਡਰ ਸੁਣ ਲੈ, ਨਹੀਂਓਂ ਬਹੁਤਾ ਬੋਲੀਦਾ। ਸੀਨੀਅਰ ਜੇਸੀਓ ਮੂਹਰੇ ਨੀ ਕਦੇ ਮੂੰਹ ਹੈ ਖੋਲੀਦਾ। ਸੀਨੀਅਰ ਜੇਸੀਓ ਮੂਹਰੇ ਨੀ ਕਦੇ ਮੂੰਹ ਹੈ ਖੋਲੀਦਾ। ਪੇਕੀਂ ਛੁੱਟੀ ਜਾਣ ਨੂੰ ਤਰਸੇਂਗੀ, ਮੈਂ ਪੇਕੀਂ ਛੁੱਟੀ ਜਾਣ ਨੂੰ ਤਰਸੇਂਗੀ, ਵੱਡੀ ਫਿੱਟ ਫਾਰ ਕੁੜੇ। ਕਰਮਾਂ ਦੇ ਨਾਲ ਬਣਦਾ ਬੰਦਾ ਸੂਬੇਦਾਰ ਕੁੜੇ। ਹਰ ਕੋਈ ਨਹੀਂ ਬਣ ਸਕਦਾ ਫੌਜ 'ਚ ਸੂਬੇਦਾਰ ਕੁੜੇ। ਕਿਵੇਂ ਕਲਾਸਾਂ ਕਰ ਗਿਆ ਵੇ ਤੂੰ ਦੱਸ ਦੇ ਫੌਜ ਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ, ਘੁਮਾ ਦਿਓ ਕੇਰਾਂ ਸਾਰੇ ਕਿਤੇ। ਓਕੇ।